ਸਾਡੇ ਜਿਹੜੇ ਆਰਓ ਸਾਹਿਬ ਸੀਗੇ ਅਵਤੇਸ਼ ਸਿੰਘ ਸੰਧੂ ਡੀਆਰ ਸਾਹਿਬ, ਉਹਨਾਂ ਕੋਲੇ ਸਾਡੇ ਕਾਗਜ਼ ਜਮ੍ਹਾਂ ਹੋਏ ਸੀ। ਸਾਡੀਆਂ ਫਾਈਲਾਂ ਜਿਹੜੀਆਂ ਸੀਗੀਆਂ ਉਹ ਰੱਦ ਕਰ ਦਿੱਤੀਆਂ ਗਈਆਂ। ਸਾਰੇ ਜਿੰਨੇ ਵੀ ਬੰਦੇ ਸੀਗੇ ਸਾਡੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀਗੇ, ਉਹਨਾਂ ਦੇ ਵਿੱਚ ਨਾ ਤਾਂ ਸਾਨੂੰ ਕੁਝ ਇਹ ਦੱਸਿਆ ਜਾ ਰਿਹਾ ਹੈ ਵੀ ਤੁਹਾਡੀ ਫਾਈਲ ਦੇ ਵਿੱਚ ਗਲਤੀ ਕੀ ਹੈ, ਕੀ ਮਿਸਟੇਕ ਹੈ।
ਵਿੱਚ ਆਇਆ ਜੀ, ਔਨ ਮੈਰਿਟਸ ਰਿਜੈਕਟ ਹੋਈਆਂ ਜੀ ਜਿਹੜੀਆਂ ਫਾਈਲਾਂ ਹੋਈਆਂ।
ਆਹ ਤੁਹਾਨੂੰ ਅਸੀਂ ਲਿਸਟ ਵਿਖਾ ਰਹੇ ਹਾਂ ਜੀ, ਸਾਰੇ ਅੰਡਰਲਾਈਨ ਕੀਤੇ ਹੋਏ ਹੈ। ਇਹਦੇ ਵਿੱਚ ਵੇਖੋ ਕਿੰਨੀਆਂ ਗਲਤੀਆਂ। ਇਹਦੇ ਵਿੱਚ ਇੱਕ ਕੈਂਡੀਡੇਟ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਜਿਹੜਾ ਤਜਵੀਜ਼ ਕਰ ਰਿਹਾ ਹੈ।
ਜਿਹੜਾ ਇਤਰਾਜ਼ ਲਾਇਆ ਗਿਆ ਸੀ ਵੀ ਤਜਵੀਜ਼ ਕਰਤਾ ਨੇ ਇੱਕ ਤੋਂ ਵੱਧ ਨੂੰ ਤਜਵੀਜ਼ ਕੀਤਾ ਉਸ ਗਰਾਊਂਡ ਤੇ ਵੀ ਤਿੰਨ ਫਾਈਲਾਂ ਰਿਜੈਕਟ ਹੋਈਆਂ।
ਜੀ,
ਆਰਓ ਸਾਹਿਬ ਨੇ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਸਾਰਿਆਂ ਦੀਆਂ ਉਹਨਾਂ ਦੀਆਂ ਫਾਈਲਾਂ ਪ੍ਰਵਾਨ ਕੀਤੀਆਂ ਹੋਈਆਂ, ਜਿਹੜੀਆਂ ਕਿ ਸਾਡੀਆਂ ਫਾਈਲਾਂ ਸਹੀ ਸੀ ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰ ਦਿੱਤਾ ਜੀ।
ਅਸੀਂ ਤਾਂ ਜਿਹੜੀਆਂ ਫਾਈਲਾਂ ਸਬਮਿਟ ਹੋਈਆਂ ਸੀ ਉਹਨਾਂ ਦੀ ਸਕਰੂਟਨੀ ਹੋਈ ਹੈ। ਉਹਨਾਂ ਫਾਈਲਾਂ ਦੇ ਵਿੱਚ ਜਿਹੜੀਆਂ ਸਹੀ ਪਾਈਆਂ ਉਹਦੇ ਅਕੋਰਡਿੰਗ ਸਾਰੀਆਂ ਐਕਸੈਪਟ ਜਾਂ ਜਿਹੜੀਆਂ ਗਲਤ ਸੀ ਉਹ ਰਿਜੈਕਟ ਕੀਤੀਆਂ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪੰਜਾਬ ਦੇ ਵਿੱਚ ਇਸ ਸਮੇਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੀ ਪਾਰਟੀ ਦੇ ਉੱਤੇ ਇਲਜ਼ਾਮਬਾਜ਼ੀਆਂ ਆਮ ਹੋ ਜਾਂਦੀਆਂ ਨੇ। ਬੀਤੇ ਸਮੇਂ ਦੌਰਾਨ ਵੀ ਸੱਤਾ ਧਿਰ ਦੇ ਉੱਤੇ ਇਹ ਆਰੋਪ ਲੱਗਦੇ ਰਹੇ ਨੇ ਕਿ ਸੱਤਾ ਧਿਰ ਹਮੇਸ਼ਾ ਵਿਰੋਧੀ ਪਾਰਟੀਆਂ ਦੇ ਨੁਮਾਇੰਦਿਆਂ ਦੇ ਉੱਤੇ, ਉਮੀਦਵਾਰਾਂ ਦੇ ਨਾਲ ਧੱਕਾ ਕਰਦੀ ਹੈ, ਪਰ ਆਮ ਆਦਮੀ ਪਾਰਟੀ ਵੀ ਇਸ ਸਮੇਂ ਇਹਨਾਂ ਆਰੋਪਾਂ ਤੋਂ ਬਚ ਨਹੀਂ ਪਾਈ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਆਰੋਪ ਆਮ ਆਦਮੀ ਪਾਰਟੀ ਦੇ ਉੱਤੇ ਵੀ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀਆਂ ਫਾਈਲਾਂ ਨੂੰ ਰੱਦ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਮੁਕਤਸਰ ਸਾਹਿਬ ਦੇ ਪਿੰਡ ਖੱਪਿਆਂਵਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਧਿਰ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਉਹਨਾਂ ਦੀਆਂ ਫਾਈਲਾਂ ਨੂੰ ਗਲਤੀਆਂ ਦੇ ਬਾਵਜੂਦ ਵੀ ਐਕਸੈਪਟ ਕੀਤਾ ਗਿਆ, ਪਰ ਸਾਡੀਆਂ ਫਾਈਲਾਂ ਨੂੰ ਬਿਨਾਂ ਗਲਤੀ ਤੋਂ ਵੀ ਰੱਦ ਕੀਤਾ ਗਿਆ। ਜਿੱਥੇ ਇਹ ਆਰੋਪ ਲਗਾਏ ਗਏ ਨੇ, ਉਸ ਦੇ ਨਾਲ ਹੀ ਕੁਝ ਤੱਥ ਵੀ ਇਹਨਾਂ ਲੋਕਾਂ ਦੇ ਵੱਲੋਂ ਦਿਖਾਏ ਗਏ ਨੇ, ਜਿਸ ਦੇ ਵਿੱਚ ਇਲਜ਼ਾਮ ਇਹ ਨੇ ਕਿ ਇੱਕ ਹੀ ਵਿਅਕਤੀ ਦੇ ਵੱਲੋਂ ਕਈ ਕਈ ਉਮੀਦਵਾਰਾਂ ਨੂੰ ਤਜਵੀਜ਼ ਕੀਤਾ ਗਿਆ, ਇੱਥੋਂ ਤੱਕ ਕਿ ਖੁਦ ਉਮੀਦਵਾਰ ਵੀ ਦੂਜੇ ਉਮੀਦਵਾਰ ਨੂੰ ਤਜਵੀਜ਼ ਕਰ ਰਿਹਾ, ਲੜੀ ਨੰਬਰ ਗਲਤ ਲਿਖੇ ਹੋਏ ਆ, ਪਰ ਇਸ ਦੇ ਬਾਵਜੂਦ ਵੀ ਧੱਕਾ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਫਾਈਲਾਂ ਨੂੰ ਐਕਸੈਪਟ ਕੀਤਾ ਗਿਆ, ਪਰ ਸਾਡੀਆਂ ਫਾਈਲਾਂ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਅਜਿਹੀ ਗਲਤੀ ਨਹੀਂ ਪਾਈ ਗਈ ਸੀ, ਉਹਨਾਂ ਨੂੰ ਰੱਦ ਕੀਤਾ ਗਿਆ। ਕੀ ਕਹਿਣਾ ਹੈ, ਕੀ ਇਲਜ਼ਾਮ ਲਗਾਏ ਨੇ ਇਸ ਧਿਰ ਨੇ, ਆਓ ਤੁਹਾਨੂੰ ਪਹਿਲਾਂ ਉਹ ਇਲਜ਼ਾਮ ਸੁਣਾ ਦਿੰਦੇ ਹਾਂ।
ਇਹ ਅੱਜ ਸਾਡੇ ਜੀ ਸਾਰੇ ਨਗਰ ਨਿਵਾਸੀ ਪਿੰਡ ਖੱਪਿਆਂ ਵਾਲੀ ਦੇ ਜਿੰਨੇ ਵੀ ਆਦਮੀ ਆਏ ਆ, ਵਿਅਕਤੀ ਆਏ ਆ, ਵੋਟਰ ਜਿਹੜੇ ਆਏ ਆ, ਉਹਨਾਂ ਦੇ ਵਿੱਚ ਜਿਨ੍ਹਾਂ ਕੈਂਡੀਡੇਟਸ ਦੇ ਕਾਗਜ਼ ਰਿਜੈਕਟ ਹੋਏ ਆ ਜਾਂ ਸਰਪੰਚ ਸਾਹਿਬਾਨ ਹਨ ਜਾਂ ਮੈਂਬਰ ਸਾਹਿਬਾਨ ਹਨ, ਸਾਰੇ ਇੱਥੇ ਹਾਜ਼ਰ ਹੋਏ ਆ ਜੀ। ਸਾਡੇ ਜਿਹੜੇ ਆਰਓ ਸਾਹਿਬ ਸੀਗੇ ਅਵਤੇਸ਼ ਸਿੰਘ ਸੰਧੂ ਡੀਆਰ ਸਾਹਿਬ, ਉਹਨਾਂ ਕੋਲੇ ਸਾਡੇ ਕਾਗਜ਼ ਜਮ੍ਹਾਂ ਹੋਏ ਸੀ। ਸਾਡੀਆਂ ਫਾਈਲਾਂ ਜਿਹੜੀਆਂ ਸੀਗੀਆਂ ਉਹ ਰੱਦ ਕਰ ਦਿੱਤੀਆਂ ਗਈਆਂ। ਸਾਰੇ ਜਿੰਨੇ ਵੀ ਬੰਦੇ ਸੀਗੇ ਸਾਡੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀਗੇ, ਉਹਨਾਂ ਦੇ ਵਿੱਚ ਨਾ ਤਾਂ ਸਾਨੂੰ ਕੁਝ ਇਹ ਦੱਸਿਆ ਜਾ ਰਿਹਾ ਹੈ ਵੀ ਤੁਹਾਡੀ ਫਾਈਲ ਦੇ ਵਿੱਚ ਗਲਤੀ ਕੀ ਹੈ, ਕੀ ਮਿਸਟੇਕ ਹੈ। ਅਸੀਂ ਦੋ ਦਿਨ ਹੋ ਗਏ ਸਾਨੂੰ ਪੜਤਾਲ ਕਰਦਿਆਂ ਨੂੰ ਵੀ ਭਾਈ ਸਾਨੂੰ ਦੱਸਿਆ ਤਾਂ ਜਾਵੇ ਸਾਡੀ ਜਿਹੜੀ ਫਾਈਲ ਉਹ ਕਿਸ ਕਿਸ ਗੱਲ ਗੱਲ ਕਰਕੇ ਸਾਡੀ ਰਿਜੈਕਟ ਕੀਤੀ ਹੈ, ਜਿਹੜੇ ਬੰਦਿਆਂ ਦੀ ਰਿਜੈਕਟ ਹੋਈ ਹੈ। ਵਿਚਾਰੇ ਦਫ਼ਤਰਾਂ ਦੇ ਚੱਕਰ ਮਾਰਦੇ ਥੱਕ ਗਏ ਇਹ। ਤੇ ਅੱਜ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਏ ਸੀ, ਉੱਥੇ ਅੱਜ ਦਰਖਾਸਤਾਂ ਦਿੱਤੀਆਂ ਸੀ ਸਾਰੇ ਕੈਂਡੀਡੇਟਸ ਨੇ ਵੀ ਸਾਡੇ ਕਾਗਜ਼ਾਂ ਦੀ ਫਾਈਲਾਂ ਦੀ ਜਿਹੜੀ ਹੈ ਸਹੀ ਪੜਤਾਲ ਕਰਕੇ ਤੇ ਸਾਨੂੰ ਯੋਗ ਠਹਿਰਾਇਆ ਜਾਵੇ, ਜਿੱਥੇ ਵੀ ਸਾਡੀ ਕੋਈ ਗਲਤੀ ਹੈ ਸਾਨੂੰ ਦੱਸਿਆ ਜਾਵੇ ਜੇ ਹੈਗੀ ਹੈ ਤਾਂ, ਤੇ ਜੇ ਗਲਤੀ ਨਹੀਂ ਤਾਂ ਸਾਡੇ ਕਾਗਜ਼ ਹੈ ਜਿਹੜੇ ਉਹ ਸਹੀ ਕਰਵਾਏ ਜਾਣ ਸਾਰੇ। ਤੇ ਦੂਜਾ ਜਿਹੜਾ ਦੂਸਰੀ ਪਾਰਟੀ ਦੇ ਜਿਹੜੇ ਇਹਨਾਂ ਨੇ ਸਵੀਕਾਰ ਕੀਤੇ ਹੈ ਕਾਗਜ਼, ਆ ਤੁਹਾਨੂੰ ਅਸੀਂ ਲਿਸਟ ਵਿਖਾ ਰਹੇ ਹਾਂ ਜੀ, ਸਾਰੇ ਅੰਡਰਲਾਈਨ ਕੀਤੇ ਹੋਏ ਹੈ। ਇਹਦੇ ਵਿੱਚ ਵੇਖੋ ਕਿੰਨੀਆਂ ਗਲਤੀਆਂ। ਇਹਦੇ ਵਿੱਚ ਇੱਕ ਕੈਂਡੀਡੇਟ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਜਿਹੜਾ ਤਜਵੀਜ਼ ਕਰ ਰਿਹਾ ਹੈ, ਜਿਹੜਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਇਹ ਕਹਿੰਦਾ ਹੈ ਵੀ ਇੱਕ ਬੰਦੇ ਨੂੰ ਇੱਕ ਇੱਕ ਹੀ ਤਜਵੀਜ਼ ਕਰ ਸਕਦਾ ਹੈ ਜਾਂ ਉਹਦੇ ਵਾਰਡ ਦਾ ਹੀ ਕਰ ਸਕਦਾ ਹੈ। ਇਹ ਇੱਕ ਵਾਰਡ ਤੋਂ ਦੂਜੇ ਵਾਰਡ ਦਾ ਕੈਂਡੀਡੇਟ ਹੁੰਦਾ ਇਹ, ਤੇ ਜਿਹੜਾ ਖੁਦ ਕੈਂਡੀਡੇਟ ਖੜਾ ਹੈ ਉਹ ਵੀ ਦੋ ਦੋ ਬੰਦਿਆਂ ਨੂੰ ਤਜਵੀਜ਼ ਕਰੀ ਜਾਂਦਾ ਹੈ। ਇਹ ਸਾਰੀ ਲਿਸਟ ਅਸੀਂ ਤਿਆਰ ਕੀਤੀ ਹੋਈ ਹੈ। ਆਰ ਓ ਸਾਹਿਬ ਨੇ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਸਾਰਿਆਂ ਦੀਆਂ ਉਹਨਾਂ ਦੀਆਂ ਫਾਈਲਾਂ ਪ੍ਰਵਾਨ ਕੀਤੀਆਂ ਹੋਈਆਂ, ਜਿਹੜੀਆਂ ਕਿ ਸਾਡੀਆਂ ਫਾਈਲਾਂ ਸਹੀ ਸੀ ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰ ਦਿੱਤਾ ਜੀ। ਸਾਡੇ ਦੋ ਸਰਪੰਚ ਸੀਗੇ, ਇੱਕ ਮੇਨ ਕੈਂਡੀਡੇਟ ਸੀ, ਇੱਕ ਕਵਰਿੰਗ ਸੀ, ਦੋਵਾਂ ਦੇ ਕਾਗਜ਼ ਰੱਦ ਕਰ ਦਿੱਤੇ ਹੈ। ਉਹਨਾਂ ਦਾ ਕਾਗਜ਼ ਇੱਕ, ਉਹਨਾਂ ਦਾ ਸਰਪੰਚ ਇੱਕ ਨਿਰਵਿਘਨ ਬਣਾਤਾ ਸਾਡੇ ਰੱਦ ਕਰਕੇ ਤੇ ਉਹਨਾਂ ਦਾ ਇੱਕ ਰੱਖ ਲਿਆ ਜੀ। ਤੇ ਜਿਹੜੇ ਮੈਂਬਰ ਆ ਸਾਡੇ ਦੋ ਵਾਰਡਾਂ ਦੇ, ਇੱਕ ਆਪਣਾ ਸੱਤ ਨੰਬਰ ਵਾਰਡ ਦੇ ਸੀਗੇ, ਉਸ ਵਾਰਡ ਦੇ ਵਿੱਚ ਇਹਨਾਂ ਕੋਲੇ ਕੋਈ ਕੈਂਡੀਡੇਟ ਹੈ ਨਹੀਂ ਸੀਗਾ, ਵੀ ਉਹ ਕੋਈ ਵਾਰਡ ਦੇ ਵਿੱਚ ਕੋਈ ਬੰਦਾ ਨਹੀਂ ਸੀ ਖੜਨ ਵਾਲਾ, ਉੱਥੋਂ ਬਾਹਰੋਂ ਬੰਦਾ ਲਿਆ ਕੇ ਇਹਨਾਂ ਨੇ ਠੱਲਿਆ ਤੇ ਉਹਦੇ ਕਾਗਜ਼ ਸਹੀ ਕਰਵਾ ਪ੍ਰਵਾਨ ਕਰਾ ਲਏ ਤੇ ਸਾਡੇ ਕਾਗਜ਼ ਸਾਡੇ ਬੰਦੇ ਦੇ ਕਾਗਜ਼ ਰੱਦ ਕਰਵਾ ਦਿੱਤੇ ਗਏ ਹੈ। ਤੇ ਇੱਕ ਇਸੇ ਤਰ੍ਹਾਂ ਇੱਕ ਚਾਰ ਨੰਬਰ ਵਾਰਡ ਚਾਰ ਨੰਬਰ ਵਾਰਡ ਦੇ ਵਿੱਚ ਵੀ ਜਿਹੜਾ ਹੈਗਾ ਆਪਣਾ ਗੁਰਦੀਪ ਸਿੰਘ ਸੀਗਾ ਸਾਡਾ, ਉਹਦੇ ਵਿੱਚ ਵੀ ਇਹਨਾਂ ਨੇ ਗੁਰਦੀਪ ਸਿੰਘ ਦੇ ਕਾਗਜ਼ ਰੱਦ ਕਰਾ ਕੇ ਤੇ ਆਪਦੇ ਬੰਦੇ ਦੇ ਜਿਹੜਾ ਝਾੜੂ ਪਾਰਟੀ ਨਾਲ ਸੰਬੰਧ ਰੱਖਦਾ ਹੈ ਉਹ ਨਰਿੰਦਰ ਸਿੰਘ, ਉਹਦੇ ਕਾਗਜ਼ ਰੱਖ ਲਏ ਗਏ ਆ, ਪ੍ਰਵਾਨ ਕਰ ਲਏ ਗਏ ਆ। ਦੂਜੇ ਜਿਹੜੇ ਜਿਹੜੇ ਸਾਡੇ ਕਾਗਜ਼ ਰੱਦ ਕਰ ਦਿੱਤੇ ਗਏ ਆ। ਹੁਣ ਇਹ ਜਿਹੜੀ ਸਰਕਾਰ ਹੈ ਇਹ ਪਹਿਲਾਂ ਇਹ ਦਾਅਵੇ ਕਰਦੀ ਸੀ ਵੀ ਅਸੀਂ ਧੱਕਾ ਨਹੀਂ ਕਰਦੇ ਕਿਸੇ ਨਾਲ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਆ ਹੁਣ ਸਾਰੇ ਪੜਦੇ ਆ ਜਿਹੜੇ ਇਹਨਾਂ ਦੇ ਇੱਕ ਇੱਕ ਕਰਕੇ ਉੱਠ ਰਹੇ ਆ ਸਾਰੇ ਵੀ ਕੀ ਇਹ ਹਰੇਕ ਜਿੰਨੇ ਵੋਟਰ ਖੜੇ ਇੱਥੇ ਹਰੇਕ ਦਾ ਹੱਕ ਮਾਰਿਆ ਜਾ ਰਿਹਾ ਹੈ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਸੱਤਰ ਪਰਸੈਂਟ ਬੰਦੇ, ਅੱਸੀ ਪਰਸੈਂਟ ਬੰਦੇ ਇੱਕ ਪਾਸੇ ਹੈ, ਦਸ ਵੀਹ ਪਰਸੈਂਟ ਬੰਦਿਆਂ ਦੇ ਮਗਰ ਲੱਗ ਕੇ ਜਿਹੜੇ ਕਾਗਜ਼ ਰੱਦ ਕੀਤੇ ਜਾ ਰਹੇ ਆ ਸਾਡੇ, ਤੇ ਸਾਰਿਆਂ ਦਾ ਜਿਹੜਾ ਅਧਿਕਾਰ ਖੋਇਆ ਜਾ ਰਿਹਾ। ਸਾਡੀ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਸਾਡੀਆਂ ਫਾਈਲਾਂ ਦੀ ਦੁਬਾਰਾ ਜਾਂਚ ਕਰਾ ਕੇ ਜਿਵੇਂ ਹੁੰਦਾ ਹੈ, ਜੇ ਸਾਡੇ ਸਾਡੇ ਸਾਹਮਣੇ ਚੈੱਕ ਕਰਾਇਆ ਜਾਵੇ, ਜੇ ਸਾਡੀ ਫਾਈਲ ਦੇ ਵਿੱਚ ਕੋਈ ਨੁਕਸ ਹੁੰਦਾ ਬੇਸ਼ੱਕ ਦੀ ਉਹਨੂੰ ਰੱਦ ਕੀਤਾ ਜਾਵੇ, ਪਰ ਇਹਨਾਂ ਸਾਨੂੰ ਬਿਨਾਂ ਨੁਕਸ ਦੱਸੇ ਤੋਂ ਇਹ ਕਿਹਾ ਜਾ ਰਿਹਾ ਵੀ ਤੁਹਾਡੀ ਫਾਈਲ ਰੱਦ ਹੋ ਗਈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਦੱਸ ਰਹੇ।
ਆ ਲਿਸਟ ਦੇ ਵਿੱਚ ਵੀ ਅਸੀਂ ਜਿਹੜਾ ਇਹ ਦੱਸਿਆ ਹੈਗਾ ਜੀ, ਇਹਨਾਂ ਨੇ ਜਿਵੇਂ ਆ ਮੰਨ ਕੇ ਚੱਲੋ ਸਾਡਾ ਦੋ ਨੰਬਰ ਵਾਰਡ ਹੈਗਾ, ਦੋ ਦੋ ਨੰਬਰ ਵਾਰਡ ਹੈਗਾ, ਐਸਸੀ ਵਾਰਡ ਹੈਗਾ, ਇਹਦੇ ਵਿੱਚ ਜਿਹੜਾ ਸੁਖਦੇਵ ਸੁਖਦੇਵ ਸਿੰਘ ਹਰਨਾਮ ਸਿੰਘ ਹੈ ਤੇ ਇੱਕ ਪ੍ਰਵਿੰਦਰ ਸਿੰਘ ਗੁਰਜੀਤ ਸਿੰਘ ਹੈ, ਇਹਨਾਂ ਦੇ ਵਿੱਚ ਅਨੁਸੂਚਿਤ ਜਾਤੀ ਦਾ ਜਿਹੜਾ ਸਰਟੀਫਿਕੇਟ ਉਹ ਨਹੀਂ ਲੱਗਿਆ ਰਿਹਾ। ਖੁਦ ਆਰ ਓ ਸਾਹਿਬ ਦੀ ਆਪਦੀ ਲਿਸਟ ਹੈ, ਇਹਨਾਂ ਦੇ ਵਿੱਚ ਇਹਨਾਂ ਨੇ ਲਿਖਿਆ ਨਹੀਂ ਲੱਗਿਆ ਤੇ ਇਹਨਾਂ ਦੀ ਪਰ ਲਿਸਟ ਇਹਨਾਂ ਨੇ ਪ੍ਰਵਾਨ ਕੀਤੀ ਹੈ। ਠੀਕ ਹੈ ਜੀ। ਉਦੋਂ ਅੱਗੇ ਆ ਗਿਆ ਜਿਹੜਾ ਨਰਿੰਦਰ ਸਿੰਘ ਹੈ, ਕੋਮਲਜੀਤ ਸਿੰਘ ਹੈ, ਇਹਨਾਂ ਨੂੰ ਤਜਵੀਜ਼ ਕਰਤਾ ਇੱਕੋ ਹੈ, ਵਿਰਸਾ ਸਿੰਘ ਹੈ। ਹਾਲਾਂਕਿ ਜਿਹੜਾ ਕਾਨੂੰਨ ਮੁਤਾਬਕ, ਇਲੈਕਸ਼ਨ ਕਮਿਸ਼ਨ ਦੇ ਕਾਨੂੰਨ ਮੁਤਾਬਕ ਹੈ, ਇਹਨਾਂ ਨੂੰ ਇੱਕ ਬੰਦਾ ਹੀ ਜਿਹੜਾ ਤਜਵੀਜ਼ ਕਰ ਸਕਦਾ ਹੈ। ਇਸੇ ਤਰ੍ਹਾਂ ਰਾਮ ਸਿੰਘ ਹੈ, ਖੁਦ ਕੈਂਡੀਡੇਟ ਹੈ ਇਹ। ਇਹ ਅੱਗੇ ਜਾ ਕੇ ਇਧਰੇ ਪੰਜ ਬੰਦਿਆਂ, ਪੰਜ ਨੰਬਰ ਵਾਰਡ ਦੇ ਦਵਿੰਦਰ ਸਿੰਘ ਅਤੇ ਬੂਟਾ ਸਿੰਘ ਨੂੰ ਤਜਵੀਜ਼ ਕਰ ਰਿਹਾ ਹੈ, ਦੋਵਾਂ ਬੰਦਿਆਂ ਨੂੰ ਤਜਵੀਜ਼ ਕਰ ਰਿਹਾ, ਹਾਲਾਂਕਿ ਖੁਦ ਕੈਂਡੀਡੇਟ ਹੈ।
ਦੋ ਬੰਦਿਆਂ ਨੂੰ ਕਰੀ
ਇਸੇ ਤਰ੍ਹਾਂ ਨਰਿੰਦਰ ਸਿੰਘ ਹੈ, ਇਹ ਨਰਿੰਦਰ ਸਿੰਘ ਇਹ ਬਲਵਿੰਦਰ ਕੌਰ ਵਾਈਫ ਆਫ ਸਵਰਨ ਸਿੰਘ ਨੂੰ ਤਜਵੀਜ਼ ਕਰ ਰਿਹਾ ਜਾ ਕੇ ਇਹ ਸੱਤ ਨੰਬਰ ਵਾਰਡ ਦੇ ਵਿੱਚ। ਇਸੇ ਤਰ੍ਹਾਂ ਇਹ ਬਹੁਤ ਇਹਨਾਂ ਨੇ ਕਈਆਂ ਦੇ ਵਿੱਚ ਜਿਵੇਂ ਹੁਣ ਵੋਟਰ ਸੂਚੀ ਦਾ ਲੜੀ ਨੰਬਰ ਇੱਥੇ ਪਾਇਆ ਹੋਇਆ ਜਿਹੜਾ, ਉੱਥੇ ਨਾਂ ਕਿਸੇ ਅੱਗੇ ਹੋਰ ਦਾ ਲਿਖਿਆ ਤੇ ਵੋਟਰ ਸੂਚੀ ਦੇ ਵਿੱਚ ਉਹ ਬੰਦਾ ਕੋਈ ਹੋਰ ਹੈ। ਜਿਵੇਂ ਆ ਪੰਦਰਾਂ ਨੰਬਰ ਲਿਖਿਆ, ਇੱਥੇ ਲਿਖਿਆ ਲਖਵਿੰਦਰ ਸਿੰਘ ਆ ਪੰਦਰਾਂ ਨੰਬਰ ਤੇ, ਪਰ ਐਕਚੁਅਲੀ ਜੇ ਵੇਖੀਏ ਤਾਂ ਆਪਾਂ ਨੌਂ ਨੰਬਰ ਦੇ ਵਿੱਚ ਉਹ ਸੁਖਵਿੰਦਰ ਕੌਰ ਹੈ ਜੀ। ਇਸੇ ਤਰ੍ਹਾਂ ਬਹੁਤ ਗਲਤੀਆਂ ਜੀ। ਇਹਦਾ ਇਹ ਤਾਂ ਅਸੀਂ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਲਿਆਂਦਾ ਹੈ ਤੇ ਹੁਣ ਤੁਹਾਡੇ ਮੀਡੀਆ ਵਾਲਿਆਂ ਦੇ ਵੀ ਲਿਆਂਦਾ ਹੈ ਜੀ।
ਕਰਨਪਾਲ ਵਾਲਾ ਵੀ ਦੱਸ ਦਿਓ।
ਇਸੇ ਤਰ੍ਹਾਂ ਜਿਵੇਂ ਆ ਕਰਨਪਾਲ ਸਿੰਘ ਦਾ ਇਹਨਾਂ ਨੇ ਦੱਸਿਆ ਆ ਬੱਤੀ ਨੰਬਰ, ਬੱਤੀ ਨੰਬਰ ਜਿਹੜਾ ਹੈਗਾ ਸੱਤ ਨੰਬਰ ਦੇ ਵਿੱਚ ਕਰਨਪਾਲ ਸਿੰਘ ਹੈ, ਇਹ ਲਿਖੀ ਬੈਠੇ ਨਰਿੰਦਰ ਸਿੰਘ ਹੈ ਜੀ। ਡੀਆਰਓ ਸਾਹਿਬ ਨੇ ਕੁਝ ਵੀ ਨਹੀਂ ਦੇਖਿਆ, ਉਹਨਾਂ ਦੀਆਂ ਫਾਈਲਾਂ ਨੂੰ ਬਿਨਾਂ ਵੇਖੇ ਤੋਂ ਸਾਰੀਆਂ ਪ੍ਰਵਾਨ ਕਰ ਲਈਆਂ ਜੀ। ਸਾਡੀਆਂ ਹਾਲਾਂਕਿ ਸਹੀ ਹੋਣ ਦੇ ਬਾਵਜੂਦ ਸਾਰੀਆਂ ਰੱਦ ਕਰਤੀਆਂ। ਸਾਡੀ ਪ੍ਰਸ਼ਾਸਨ ਨੂੰ, ਤੁਹਾਡੇ ਮੀਡੀਆ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਸਾਨੂੰ ਹੱਕ ਦਿਵਾਇਆ ਜਾਵੇ, ਜਿਹੜੇ ਆ ਵੋਟਰ ਖੜੇ ਆ ਇਹਨਾਂ ਦਾ ਵੋਟ ਪਾਉਣ ਦਾ ਹੱਕ ਨਾ ਮਾਰਿਆ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਪੰਚਾਇਤੀ ਚੋਣਾਂ ਵਿੱਚ ਹਿੱਸਾ ਲੈ ਰਹੀ ਇਸ ਧਿਰ ਦੇ ਵੱਲੋਂ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਤਾਂ ਉੱਥੇ ਰਿਟਰਨਿੰਗ ਆਫੀਸਰ ਦੇ ਉੱਤੇ ਵੀ ਬੜੇ ਸਵਾਲ ਚੁੱਕੇ ਗਏ ਨੇ ਕਿ ਰਿਟਰਨਿੰਗ ਆਫੀਸਰ ਨੇ ਵੀ ਉਹਨਾਂ ਫਾਈਲਾਂ ਨੂੰ ਗਲਤੀਆਂ ਦੇ ਬਾਵਜੂਦ ਐਕਸੈਪਟ ਕੀਤਾ, ਗਲਤੀਆਂ ਦੇ ਜਿਨ੍ਹਾਂ ਦੇ ਵਿੱਚ ਢੇਰ ਲੱਗੇ ਹੋਏ ਨੇ। ਪਰ ਰਿਟਰਨਿੰਗ ਆਫੀਸਰ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ। ਹੈਲੋ, ਹਾਂਜੀ, ਅਵਤੇਜ ਸੰਧੂ ਜੀ ਗੱਲ ਕਰ ਰਹੇ ਹੋ ਸਰ, ਰਿਟਰਨਿੰਗ ਆਫੀਸਰ?
ਹਾਂਜੀ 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 ਹਾਂਜੀ
ਹਾਂਜੀ ਸਰ, ਮੈਂ ਪੱਤਰਕਾਰ ਸਤਨਾਮ ਸਿੰਘ ਗੱਲ ਕਰ ਰਿਹਾ ਜੀ। ਇੱਕ ਖਬਰ ਦੇ ਸੰਬੰਧ ਦੇ ਵਿੱਚ ਤੁਹਾਡਾ ਪੱਖ ਲੈਣਾ, ਇਸ ਸਮੇਂ ਤੁਸੀਂ ਔਨ ਰਿਕਾਰਡ ਹੋ ਜੀ।
ਜੀ।
ਜੀ, ਖੱਪਿਆਵਾਲੀ ਤੋਂ ਇੱਕ ਧਿਰ ਨੇ ਸਰ ਤੁਹਾਡੇ ਉੱਤੇ ਕੁਝ ਇਲਜ਼ਾਮ ਲਾਏ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਫਾਈਲਾਂ ਜਿਹੜੀਆਂ ਹੈਗੀਆਂ ਸਹੀ ਹੋਣ ਦੇ ਬਾਅਦ ਵੀ ਰੱਦ ਕੀਤੀਆਂ ਗਈਆਂ ਤੇ ਦੂਜੀ ਧਿਰ ਦੀਆਂ ਫਾਈਲਾਂ ਆਮ ਆਦਮੀ ਪਾਰਟੀ ਦੇ ਦਬਾਅ ਹੇਠ ਤੁਸੀਂ ਫਿਰ ਵੀ ਪ੍ਰਵਾਨ ਕੀਤੀਆਂ, ਉਹਨਾਂ ਦੇ ਵਿੱਚ ਗਲਤੀਆਂ ਬਹੁਤ ਹੈ, ਜਿਨ੍ਹਾਂ ਦੇ ਵਿੱਚ ਤਜਵੀਜ਼ ਕਰਤਾ ਇੱਕ ਤਜਵੀਜ਼ਕਰਤਾ ਨੇ ਕਈ ਕੈਂਡੀਡੇਟਸ ਨੂੰ ਤਜਵੀਜ਼ ਕੀਤਾ ਹੋਇਆ ਜੀ।
ਹੂੰ ਅੱਛਾ।
ਜੀ।
ਵਿੱਚ ਆਇਆ ਜੀ, ਔਨ ਮੈਰਿਟਸ ਰਿਜੈਕਟ ਹੋਈਆਂ ਜੀ ਜਿਹੜੀਆਂ ਫਾਈਲਾਂ ਹੋਈਆਂ।
ਜੀ।
ਜਿਹੜਾ ਇਤਰਾਜ਼ ਲਾਇਆ ਗਿਆ ਸੀ ਵੀ ਤਜਵੀਜ਼ ਕਰਤਾ ਨੇ ਇੱਕ ਤੋਂ ਵੱਧ ਨੂੰ ਤਜਵੀਜ਼ ਕੀਤਾ, ਉਸ ਗਰਾਊਂਡ ਤੇ ਵੀ ਤਿੰਨ ਫਾਈਲਾਂ ਰਿਜੈਕਟ ਹੋਈਆਂ।
ਜੀ। ਹੂੰ।
ਜਿਹੜੀ ਇੱਕ ਧਿਰ ਦੀ ਇਹ ਗੱਲ ਕਰਦੇ ਤੇ ਬਾਕੀ ਵੀ ਜਿਹੜੀਆਂ ਔਨ ਗਰਾਊਂਡ ਜਿਨ੍ਹਾਂ 'ਚ ਕੋਈ ਗਲਤੀਆਂ ਸੀ ਜਾਂ ਕੋਈ ਓਬਜੈਕਸ਼ਨ ਸੀਗੇ, ਉਹ ਤੇ ਹੋਈ ਆ।
ਜੀ। ਹੂੰ।
ਉਹਦੇ 'ਚ ਕੋਈ ਇਹੋ ਜਿਹੀ ਕਿਸੇ ਨੂੰ ਸਾਈਡ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਕੁਝ ਹੋਰ ਗੱਲਾਂ ਵੀ ਸਰ ਉਹਨਾਂ ਨੇ ਕਹੀਆਂ ਕਿ ਇੱਕ ਉਮੀਦਵਾਰ ਹੀ ਦੂਜੇ ਵਿਅਕਤੀ ਨੂੰ ਉਮੀਦਵਾਰ ਨੂੰ ਤਜਵੀਜ਼ ਕਰ ਰਿਹਾ ਜੀ, ਤੇ ਕੁਝ ਜਿਹੜੇ ਵਿਅਕਤੀ ਹੈਗੇ ਉਹਨਾਂ ਦੇ ਲੜੀ ਨੰਬਰ ਹੀ ਗਲਤ ਪਾਏ ਗਏ ਆ, ਜੋ ਕਿ ਸੂਚੀਆਂ ਦੇ ਵਿੱਚ ਹੈ ਨਹੀਂ ਜੀ।
ਅਸੀਂ ਤਾਂ ਜੀ ਜਿਹੜੀਆਂ ਫਾਈਲਾਂ ਸਬਮਿਟ ਹੋਈਆਂ ਸੀ ਉਹਨਾਂ ਦੀ ਸਕਰੂਟਨੀ ਹੋਈ ਹੈ।
ਫਿਰ
ਉਹਨਾਂ ਫਾਈਲਾਂ ਦੇ ਵਿੱਚ ਜਿਹੜੀਆਂ ਸਹੀ ਪਾਈਆਂ ਗਈਆਂ ਉਹਦੇ ਅਕੋਰਡਿੰਗ ਸਾਰੀਆਂ ਐਕਸੈਪਟ ਜਾਂ ਜਿਹੜੀਆਂ ਗਲਤ ਸੀ ਉਹ ਰਿਜੈਕਟ ਕੀਤੀਆਂ।
ਜੀ
ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਔਨ ਮੈਰਿਟਸ ਹੋਇਆ ਜੋ ਹੋਇਆ।
ਜੀ ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਸਰ।
ਜੀ, thank you.
ਦੋਸ਼ ਲਗਾਏ ਜਾ ਰਹੇ ਕਿ ਸਾਡੇ ਸਹੀ ਹੋਣ ਦੇ ਬਾਵਜੂਦ ਵੀ ਰੱਦ ਕੀਤੇ ਜਾ ਰਹੇ ਕਾਗਜ਼।
ਜੀ, ਮੈਂ ਸਾਰੀਆਂ ਇਹਨਾਂ ਦੀ ਐਪਲੀਕੇਸ਼ਨਸ ਲੈ ਲਈਆਂ ਹੈਗੀਆਂ ਤੇ ਅਸੀਂ ਰਿਸਪੈਕਟਿਵ ਐਸਡੀਐਮਸ ਨੂੰ ਮਾਰਕ ਕਰ ਦਾਂਗੇ। ਇਹ ਤੇ ਪ੍ਰੋਪਰ ਜਾਂਚ ਹੋਏਗੀ। ਜੋ ਕੋਈ ਕਹਿ ਰਿਹਾ ਕਿ ਸਾਨੂੰ ਇਹ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰਾਈ ਜਾਏਗੀ। ਮੈਂ ਤੁਹਾਨੂੰ ਆਸ਼ਵਾਸਨ ਦਿੰਦੀ ਹਾਂ, ਟਰਾਂਸਪੇਰੈਂਟ ਤਰੀਕੇ ਨਾਲ ਸਾਰੇ ਕੰਮ।
ਸਰ, ਇਹ ਲੱਗਦਾ ਤਾਂ ਨਹੀਂ ਵੀ ਲੋਕ ਪੈਂਡਿੰਗ ਰਹਿ ਜਾਣਗੇ, ਕਿਉਂਕਿ ਟਾਈਮ ਤਿੰਨ ਵਜੇ ਤੱਕ?
ਨਹੀਂ, ਮੈਂ ਇਮੀਡੀਏਟਲੀ ਭੇਜ ਰਿਹਾ ਜੀ, without any delay, within ten minutes it will be sent from my office.
Madam, ensure ਕਰਦੇ ਹੋ ਕਿ ਲੋਕਤੰਤਰ ਦੇ ਨਿਯਮਾਂ ਦੀ ਪਾਲਣਾ ਹੋਊਗੀ?
Hundred percent ਹੋਏਗੀ ਜੀ, ਬਿਲਕੁਲ ਹੋਏਗੀ। ਇਮੀਡੀਏਟ ਐਕਸ਼ਨ ਲਿੱਤਾ ਜਾ ਰਿਹਾ, ਆਪਾਂ immediately ਭੇਜ ਰਹੇ ਹਾਂ।
Thank thank you ਜੀ।
ਖੱਪੇ ਵਾਲੇ ਪਿੰਡ ਦੇ ਬਿਨਾਂ ਦੱਸੇ ਕਾਗਜ਼ ਰਿਜੈਕਟ ਕੀਤੇ ਗਏ, ਉਹਨਾਂ ਦੀ ਕੀ ਹੈ?
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਨਾ, ਅਸੀਂ ਸਾਨੂੰ ਇੱਕ ਵਾਰੀ ਐਪਲੀਕੇਸ਼ਨ ਭੇਜ ਕੇ ਜਾਂਚ ਕਰਨੀ ਪਏਗੀ ਕੀ ਹੈਗਾ। ਮੈਂ ਰਿਸਪੈਕਟਿਵ ਐਸਡੀਐਮਸ ਨੂੰ ਭੇਜ ਦਊਂਗੀ, ਮਾਨਯੋਗ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਊਂਗੀ। ਸੋ ਇਮੀਡੀਏਟਲੀ ਆਪਾਂ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ।
ਬੇਸ਼ੱਕ ਪਿੰਡ ਖੱਪਿਆਂ ਵਾਲੀ ਦੀ ਇਸ ਧਿਰ ਨੇ, ਜੋ ਕਿ ਪੰਚਾਇਤੀ ਚੋਣਾਂ ਲੜ ਰਹੀ ਹੈ, ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਰਿਟਰਨਿੰਗ ਆਫੀਸਰ ਨੇ ਇਹਨਾਂ ਗੱਲਾਂ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਜੋ ਕੁਝ ਵੀ ਹੋ ਰਿਹਾ ਮੈਰਿਟ ਦੇ ਆਧਾਰ ਦੇ ਉੱਤੇ ਹੀ ਹੋ ਰਿਹਾ, ਮੈਰਿਟ ਤੋਂ ਬਿਨਾਂ ਕਿਸੇ ਵੀ ਫਾਈਲ ਨੂੰ ਐਕਸੈਪਟ ਨਹੀਂ ਕੀਤਾ ਗਿਆ, ਜੋ ਫਾਈਲਾਂ ਐਕਸੈਪਟ ਕੀਤੀਆਂ ਗਈਆਂ ਉਹ ਬਿਲਕੁਲ ਦਰੁਸਤ ਨੇ। ਪਰ ਹੁਣ ਲੋਕਾਂ ਦੇ ਇਲਜ਼ਾਮ ਜੋ ਲਗਾਏ ਜਾ ਰਹੇ ਨੇ, ਉਹ ਉਹਨਾਂ ਇਲਜ਼ਾਮਾਂ ਦਾ ਕੀ ਹੋਵੇਗਾ? ਕੀ ਫਾਈਲਾਂ ਨੂੰ ਦੁਬਾਰਾ ਜਾਂਚਿਆ ਜਾਵੇਗਾ? ਜੇਕਰ ਜਾਂਚਿਆ ਜਾਂਦਾ ਤਾਂ ਸਹੀ ਪਾਈਆਂ ਜਾਣ ਵਾਲੀਆਂ ਫਾਈਲਾਂ ਉਹਨਾਂ ਉਮੀਦਵਾਰਾਂ ਨੂੰ ਕੀ ਇਜਾਜ਼ਤ ਹੋਵੇਗੀ ਚੋਣਾਂ ਲੜਨ ਦੀ? ਹੁੰਦਾ ਕੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। Bureau report, Punjabi Lok channel.